ਚੌਥੀ ਲੋਕ ਅਦਾਲਤ ਜੋ ਲੱਗਣ ਜਾ ਰਹੀ ਹੈ, ਇਹ ਆਖਰੀ ਮੌਕਾ ਇਸ ਸਾਲ ਦਾ ਆਪਣੇ ਜੁਰਮਾਨਿਆਂ ਨੂੰ ਘੱਟ ਕਰਾਉਣ ਦਾ ਤੇ ਮਾਫ ਕਰਵਾਉਣ ਦਾ, ਜਾਂ ਛੋਟੇ-ਮੋਟੇ ਲੜਾਈ ਝਗੜਿਆਂ ਨੂੰ ਮੁਕਾਉਣ ਦਾ, ਜਾਂ ਬੈਂਕਾਂ ਨਾਲ ਛੋਟੇ-ਮੋਟੇ ਲੈਣ ਦੇਣ ਦਾ। ਇਸ ਨੂੰ ਮੌਕੇ ਨੂੰ ਗਵਾਇਓ ਨਾ ਤੇ ਜੋ ਪ੍ਰੋਸੈਸ ਆ, ਉਸ ਦਾ ਪਾਲਣ ਕਰਕੇ ਉੱਥੇ ਕੋਰਟ ਵਿੱਚ ਜਾ ਕੇ ਲੋਕ ਅਦਾਲਤ ਵਿੱਚ ਆਪਣੇ ਕੰਮ ਕਰਵਾਓ। 2025 ਦੇ ਵਿੱਚ ਲੋਕ ਅਦਾਲਤ ਹੁਣ ਤੱਕ ਤਿੰਨ ਵਾਰ ਲੱਗ ਚੁੱਕੀ ਹੈ। ਪਹਿਲੀ ਲੋਕ ਅਦਾਲਤ 8 ਮਾਰਚ ਨੂੰ ਲੱਗੀ ਸੀ, ਦੂਜੀ ਲੋਕ ਅਦਾਲਤ 10 ਮਈ ਨੂੰ ਲੱਗੀ ਸੀ ਤੇ ਤੀਜੀ ਲੋਕ ਅਦਾਲਤ 13 ਸਤੰਬਰ ਨੂੰ ਲੱਗੀ ਸੀ ਤੇ ਹੁਣ ਚੌਥੀ ਲੋਕ ਅਦਾਲਤ ਇਸ ਸਾਲ ਦੇ ਅਖੀਰਲੇ ਮਹੀਨੇ ਦਸੰਬਰ ਦੇ ਵਿੱਚ 13 ਦਸੰਬਰ ਨੂੰ ਲੱਗਣ ਜਾ ਰਹੀ ਹੈ, ਜਿੱਥੇ ਆਪਾਂ ਆਪਣੇ ਛੋਟੇ-ਮੋਟੇ ਜੁਰਮਾਨੇ ਤੇ ਘਰੇਲੂ ਲੜਾਈਆਂ ਤੇ ਬੈਂਕਾਂ ਦੇ ਲੈਣ ਦੇਣ ਦਾ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਨਿਪਟਾਰਾ ਕਰ ਸਕਦੇ ਹਾਂ ਜੁਰਮਾਨਾ ਮਾਫੀ ਦੀ। ਅੱਜ 11 ਤਰੀਕ, 11 ਦਸੰਬਰ 2025 ਤੇ 2 ਦਿਨ ਬਾਅਦ 13 ਤਰੀਕ ਆ ਰਹੀ ਹੈ, 13 ਦਸੰਬਰ 2025, ਜੋ ਇਸ ਸਾਲ ਦੀ, ਇਸ ਮਹੀਨੇ ਦੀ ਅਖੀਰਲੀ 13 ਤਰੀਕ ਹੈ, ਜੋ 13 ਤਰੀਕ ਤੁਹਾਡੇ ਬਹੁਤ ਜ਼ਿਆਦਾ ਸਿਰਦਰਦੀ ਨੂੰ ਖਤਮ ਕਰ ਸਕਦੀ ਹੈ। ਜਿਵੇਂ ਕਿ ਤੁਸੀਂ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ ਜਾਂ ਨਹੀਂ ਭਰਿਆ, ਤਾਂ 13 ਤਰੀਕ ਨੂੰ ਲੋਕ ਅਦਾਲਤ ਲੱਗਣ ਜਾ ਰਹੀ ਹੈ। ਜਿਵੇਂ ਕਿ ਛੋਟਾ ਮੋਟਾ ਝਗੜਾ, ਬੈਂਕ ਦਾ ਲੈਣ ਦੇਣ, ਇੱਕੋ ਦਿਨ ਵਿੱਚ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ, ਕਿਉਂਕਿ ਵਿਸ਼ਵ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਲੋਕ ਅਦਾਲਤ ਲੱਗਣ ਜਾ ਰਹੀ ਹੈ। ਇਹਨਾਂ ਦੇ ਨਿਪਟਾਰੇ ਲਈ ਤੁਸੀਂ ਕਰਨਾ ਕੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਟ੍ਰੈਫਿਕ ਪੁਲਿਸ ਜਾਂ ਚਲਾਨ ਬਾਰੇ ਦੱਸਦੇ ਹਾਂ। ਜਿਵੇਂ ਕਿ ਤੁਹਾਡਾ ਚਲਾਨ ਹੋਇਆ ਕੋਈ ਓਵਰ ਸਪੀਡ ਦਾ, ਰੈੱਡ ਲਾਈਟ ਦਾ, ਰੋਂਗ ਸਾਈਡ ਦਾ, ਸ਼ਰਾਬ ਪੀ ਕੇ ਗੱਡੀ ਚਲਾਉਣ ਦਾ, ਦੁਰਘਟਨਾ ਦਾ, ਜਾਂ ਤੁਹਾਡੇ ਲਵੇ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਤਾਂ ਇਹ ਸਾਰੀਆਂ ਚੀਜ਼ਾਂ ਦਾ ਹੱਲ 13 ਦਸੰਬਰ ਨੂੰ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਕੋਈ ਮੋਟਾ ਜੁਰਮਾਨਾ ਹੋਇਆ ਹੈ, 5000, 10,000, 20,000, 50,000, ਲੱਖ ਤੱਕ ਰੁਪਏ ਦੇ ਜੁਰਮਾਨੇ ਨੂੰ ਤੁਸੀਂ ਕੁਛ ਰੁਪਈਆਂ ਦੇ ਵਿੱਚ ਭਰ ਸਕਦੇ ਹੋ। ਜਿਵੇਂ ਕਿ ਤੁਸੀਂ ਤੁਹਾਡਾ ਜੁਰਮਾਨਾ ਹੈ ਜੋ 10,000 ਵਾਲਾ 5000 ਵੀ ਭਰ ਸਕਦੇ ਹੋ ਤੇ ਹੋ ਸਕਦਾ ਉਹ 1000 ਰੁਪਏ ਵਿੱਚ ਵੀ ਸਰ ਜਾਵੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਹੈ ਕਿ ਤੁਹਾਡਾ ਚਲਾਨ ਹੈ ਜੋ ਲੋਕ ਅਦਾਲਤ ਦੇ ਵਿੱਚ ਪਹੁੰਚਿਆ ਹੈ ਜਾਂ ਨਹੀਂ ਪਹੁੰਚਿਆ ਹੈ। ਇਹ ਪਤਾ ਕਰਨ ਲਈ ਤੁਸੀਂ ਈ ਵਾਹਨ, ਈ ਚਲਾਨ ਪਰਿਵਾਹਨ.gov.in ਤੇ ਜਾ ਕੇ ਆਪਣਾ ਚਲਾਨ ਪਾ ਕੇ ਚੈੱਕ ਕਰ ਸਕਦੇ ਹੋ। ਜਾਂ ਤੁਹਾਨੂੰ ਔਨਲਾਈਨ ਚੈੱਕ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਟ੍ਰੈਫਿਕ ਪੁਲਿਸ ਦੇ ਦਫ਼ਤਰ ਜਾ ਕੇ ਵੀ ਚੈੱਕ ਕਰਵਾ ਸਕਦੇ ਹੋ। ਜੇ ਤੁਹਾਡਾ ਮਸਲਾ ਉੱਥੇ ਵੀ ਹੱਲ ਨਹੀਂ ਹੁੰਦਾ ਤਾਂ ਤੁਸੀਂ ਫਿਰ ਲੋਕ ਅਦਾਲਤ ਵਿੱਚ ਜਾ ਕੇ ਹੈਲਪ ਟੇਬਲ ਤੇ, ਹੈਲਪ ਡੈਸਕ ਤੇ ਜਾ ਕੇ ਵੀ ਆਪਣਾ ਚਲਾਨ ਦਾ ਪਤਾ ਕਰ ਸਕਦੇ ਹੋ। ਅਗਰ ਤੁਹਾਡਾ ਚਲਾਨ ਉੱਥੇ ਪਹੁੰਚਿਆ ਹੈ ਤਾਂ ਲੋਕ ਅਦਾਲਤ ਦੇ ਵਿੱਚ ਜਦੋਂ ਵੀ ਲੋਕ ਅਦਾਲਤ ਲੱਗਦੀ ਹੈ ਤਾਂ ਪੁਲਿਸ, ਟ੍ਰੈਫਿਕ ਪੁਲਿਸ ਉੱਥੇ ਤੁਹਾਡਾ ਚਲਾਨ ਪੇਸ਼ ਕਰਦੀ ਹੈ ਤੇ ਉੱਥੇ ਜਾ ਕੇ ਜੋ ਤੁਹਾਡਾ ਮੋਟਾ ਜੁਰਮਾਨਾ ਹੈ, ਉਸ ਨੂੰ ਤੁਸੀਂ 50% ਘੱਟ ਕਰਵਾ ਸਕਦੇ ਹੋ ਤੇ ਹੋ ਸਕਦਾ ਤੁਸੀਂ ਇਸ ਤੋਂ ਜ਼ਿਆਦਾ ਵੀ ਘੱਟ ਕਰਵਾ ਸਕੋ। ਜਿੱਥੇ ਤੁਹਾਡਾ ਚਲਾਨ ਲੱਗਿਆ ਹੈ, ਜਿਸ ਕੋਰਟ ਵਿੱਚ, ਉੱਥੇ ਤੁਸੀਂ ਆਪਣੀ ਗੱਡੀ ਦੀ ਆਰਸੀ, ਚਲਾਨ ਦੀ ਕਾਪੀ ਲੈ ਕੇ ਜਾਓ। ਉੱਥੇ ਵਿਚੋਲੀਆ ਜਾਂ ਮੈਜਿਸਟਰੇਟ ਤੁਹਾਡਾ ਚਲਾਨ ਭਰਵਾ ਦੇਣਗੇ। ਤੁਹਾਨੂੰ ਇਸ ਵਿੱਚ ਕੋਈ ਵੀ ਵਕੀਲ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਜੋ ਲੋਕ ਅਦਾਲਤ ਤੁਹਾਡੀ ਜੁਰਮਾਨੇ ਦੀ ਰਕਮ ਤੈਅ ਕਰਦੀ ਹੈ, ਉਹ ਤੁਹਾਨੂੰ ਉਸੇ ਵਕਤ ਭਰਨਾ ਪਵੇਗਾ, ਇਹ ਸ਼ਰਤ ਹੋਵੇਗੀ। ਪਰ ਉਸ ਦਿਨ ਤੁਸੀਂ ਜਿੰਨੇ ਵੀ ਤੁਹਾਡੇ ਪੁਰਾਣੇ ਚਲਾਨ ਨੇ, ਸਾਰੇ ਇੱਕੋ ਵਕਤ ਲੈ ਕੇ ਜਾਓ ਤੇ ਸਾਰਿਆਂ ਦੀ ਇੱਕੋ ਸਮੇਂ ਸੈਟਲਮੈਂਟ ਹੋ ਜਾਂਦੀ ਹੈ। ਤੇ ਜੱਜ ਸਾਹਿਬ ਦੀ ਮੌਜੂਦਗੀ ਦੇ ਵਿੱਚ ਉਸ ਟਾਈਮ ਜੱਜ ਸਾਹਿਬ ਤੁਹਾਨੂੰ ਪੁੱਛਣਗੇ, ਤੁਸੀਂ ਉੱਥੇ ਕੁਝ ਜ਼ਿਆਦਾ ਨਹੀਂ ਬੋਲਣਾ, ਕੋਈ ਬਹਿਸ ਨਹੀਂ ਕਰਨੀ ਜੱਜ ਸਾਹਿਬ ਦੇ ਅੱਗੇ। ਜੱਜ ਸਾਹਿਬ ਪੁੱਛਣਗੇ ਤੁਹਾਡੀ ਗਲਤੀ ਹੈ, ਤੁਸੀਂ ਚੁੱਪਚਾਪ ਗਲਤੀ ਸਵੀਕਾਰ ਕਰ ਲੈਣੀ ਹੈ। ਤੁਸੀਂ ਕਹਿਣਾ ਜੀ ਹਾਂ, ਮੇਰੀ ਗਲਤੀ ਹੈ। ਕੋਈ ਉੱਥੇ ਸਫਾਈ ਨਹੀਂ ਦੇਣੀ, ਕੋਈ ਉੱਥੇ ਬਹਿਸ ਨਹੀਂ ਕਰਨੀ ਕਿ ਮੇਰੀ ਗਲਤੀ ਨਹੀਂ ਸੀ ਜਾਂ ਮੈਂ ਇੱਦਾਂ ਨਹੀਂ ਕੀਤਾ। ਇੱਦਾਂ ਕਰਨ ਦੀ ਸੂਰਤ ਵਿੱਚ ਹੋ ਸਕਦਾ ਤੁਹਾਡਾ ਜੁਰਮਾਨਾ ਮਾਫ ਨਾ ਕੀਤਾ ਜਾਵੇ ਤੇ ਹੋ ਸਕਦਾ ਜੱਜ ਸਾਹਿਬ ਤੁਹਾਨੂੰ ਹੋਰ ਜੁਰਮਾਨਾ ਵੀ ਕਰ ਸਕਦੇ ਹਨ। ਤੁਸੀਂ ਆਪਣੀ ਗਲਤੀ ਸਵੀਕਾਰ ਕਰ ਲੈਣੀ ਹੈ ਤੇ ਆਪਣਾ ਜੁਰਮਾਨਾ, ਜਿਵੇਂ ਕਿ 1 ਲੱਖ ਵਾਲਾ ਜੁਰਮਾਨਾ 50,000 ਜਾਂ 10,000 ਰੁਪਈਆ ਭਰ ਕੇ ਵੀ ਮੁਆਫ ਹੋ ਸਕਦਾ ਹੈ। ਤੁਹਾਨੂੰ ਪਤਾ ਹੀ ਆ ਕਿ ਆਪਣਾ ਵਤੀਰਾ ਚੰਗਾ ਹੋਵੇਗਾ ਤਾਂ ਹੀ ਆਪਾਂ ਕੋਈ ਕੰਮ ਕਰਵਾ ਸਕਦੇ ਹਾਂ। ਅਗਰ ਆਪਾਂ ਕੋਈ ਵੀ ਗੱਲ ਭੜਕ ਕੇ ਕਰਾਂਗੇ ਤਾਂ ਉਸ ਦੇ ਵਿੱਚ ਕੋਈ ਆਮ ਇਨਸਾਨ ਵੀ ਨਹੀਂ ਮਾਫ ਕਰਦਾ, ਉਹ ਤਾਂ ਫਿਰ ਇੱਕ ਲੋਕ ਅਦਾਲਤ ਦੇ ਜੱਜ ਸਾਹਿਬ ਹੋਣਗੇ। ਇਸ ਕਰਕੇ ਆਪਣਾ ਵਤੀਰਾ ਬਹੁਤ ਵਧੀਆ ਰੱਖਣਾ ਤੇ ਹੋ ਸਕਦਾ ਤੁਹਾਡਾ ਜੁਰਮਾਨਾ ਪੂਰਾ ਵੀ ਮਾਫ ਹੋ ਸਕਦਾ ਹੈ। ਤੁਸੀਂ ਪੂਰੇ ਅਨੁਸ਼ਾਸਨ ਦੇ ਵਿੱਚ ਪੂਰੇ ਢੰਗ ਤਰੀਕੇ ਦੇ ਨਾਲ ਗੱਲ ਕਰਨੀ ਹੈ। ਅੱਜ ਤੋਂ 40 ਕੁ ਸਾਲ ਪਹਿਲਾਂ ਲੋਕ ਅਦਾਲਤਾਂ ਲੱਗਣੀਆਂ ਸ਼ੁਰੂ ਹੋਈਆਂ। 1987 ਦੇ ਵਿੱਚ ਪਹਿਲੀ ਵਾਰ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ। ਇਹਨਾਂ ਦੀ ਸ਼ੁਰੂਆਤ ਇਸ ਕਰਕੇ ਹੁੰਦੀ ਹੈ ਕਿਉਂਕਿ ਛੋਟੇ-ਮੋਟੇ ਝਗੜੇ, ਛੋਟੇ-ਮੋਟੇ ਜੁਰਮਾਨੇ, ਇੱਕ ਆਮ ਇਨਸਾਨ ਨੂੰ ਬਹੁਤ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਲੋਕ ਅਦਾਲਤਾਂ 1987 ਦੇ ਵਿੱਚ ਲੱਗਣ ਲੱਗੀਆਂ।